ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਹੈ ਜੀ, ਤੇ ਤਿੰਨ ਕੁੰਡੇ ਆਪਣੇ ਕੋਲੇ ਵੱਧ ਹੈ ਜੀ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਆਪਾਂ ਤਿੰਨ ਕੁੰਡੇ ਵੱਧ ਪਾ ਲੈਣੇ ਆ ਤੇ ਆਪਣਾ ਡਿਜ਼ਾਈਨ ਬਿਲਕੁਲ ਬਣ ਕੇ ਸੈੱਟ ਆਊਗਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣਾ ਦੋ ਕਲਰ ਦਾ ਡਿਜ਼ਾਈਨ ਹੈ ਜੀ, ਆਪਾਂ ਪਹਿਲਾਂ ਦੱਸਣਾ ਭੁੱਲ ਗਏ। ਦੋ ਕਲਰ 'ਚ ਬਣਾਵਾਂਗੇ ਆਪਾਂ। ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਬਣਾਉਣਾ ਡਿਜ਼ਾਈਨ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕਰਾਇਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਜੀ, ਆਪਾਂ ਤਿੰਨ ਕੁੰਡੇ ਬਣਾ ਲਏ, ਇੱਕ ਕੁੰਡਾ ਆਪਾਂ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਇਹ ਤਿੰਨ ਕੁੰਡਿਆਂ ਨੂੰ ਛੱਡ ਕੇ ਹੁਣ ਆਪਾਂ ਦੇਖੋ ਜੀ, ਹੁਣ ਆਪਾਂ ਦੂਸਰਾ ਕਲਰ ਲਵਾਂਗੇ। ਇਹਦੇ ਨਾਲ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਾਂਗੇ। ਅੱਗੇ ਫੇਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ, ਦੋ, ਤਿੰਨ। ਫਿਰ ਤੋਂ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਦੋ ਕੁੰਡਿਆਂ ਤੋਂ ਆਪਾਂ ਛੇ ਕੁੰਡੇ ਬਣਾ ਲੈਣੇ ਆ, ਦੇਖੋ ਜੀ ਇਸ ਤਰ੍ਹਾਂ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਆਪਾਂ ਆਪਣੇ ਜਿਹੜਾ ਆਪਣਾ ਬੇਸ ਕਲਰ ਆ ਉਹਦੇ ਨਾਲ। ਦੋ ਕੁੰਡੇ ਫਿਰ ਲਵਾਂਗੇ, ਆਹ ਸੌਰੀ, ਇੱਕ ਕੁੰਡੇ ਤੋਂ ਫਿਰ ਤਿੰਨ ਕੁੰਡੇ ਬਣਾਵਾਂਗੇ, ਇੱਕ ਕੁੰਡੇ ਤੋਂ ਫਿਰ ਤਿੰਨ ਕੁੰਡੇ ਬਣਾਵਾਂਗੇ। ਹੁਣ ਜਿਹੜਾ ਲਾਸਟ ਵਾਲਾ ਕੁੰਡਾ ਉਹ ਆਪਾਂ ਆਪਣਾ ਇਸ ਕਲਰ ਨਾਲ ਬਣਾ ਲਵਾਂਗੇ। ਹੁਣ ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਆਪਾਂ ਧਾਗਾ ਸਿੱਧੇ ਪਾਸੇ ਕਰਾਂਗੇ। ਪਹਿਲਾਂ ਆਪਾਂ ਇਸ ਧਾਗੇ ਨੂੰ ਇਸ ਤਰ੍ਹਾਂ ਵਲ 'ਚ ਲੈ ਲੈਂਦੇ ਹਾਂ ਆਪਾਂ, ਫਿਰ ਆਪਾਂ ਪਿੱਛੇ ਕਰਦੇ ਹਾਂ। ਦੇਖੋ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਆਪਣਾ ਇੱਧਰ ਹੀ ਰਹੂਗਾ। ਆਹ ਤਿੰਨ ਕੁੰਡੇ ਆਪਾਂ ਲਵਾਂਗੇ, ਤਿੰਨਾਂ ਤੋਂ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ, ਆਪਣਾ ਸਿੱਧੇ ਬਣਾ ਲਵਾਂਗੇ। ਇਹ ਜਿਹੜੇ ਕੁੰਡੇ ਬਣਾਉਣੇ ਆਪਾਂ ਉਲਟੇ ਪਾਸੇ ਇਹ ਸਿੱਧੇ ਬਣਾ ਲਏ, ਧਾਗਾ ਆਪਣਾ ਇੱਧਰ ਹੀ ਰਹੂਗਾ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਫਿਰ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਜਿਹੜਾ ਆਪਣਾ ਬੇਸ ਕਲਰ ਹੈ। ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਆ ਇੱਕ ਕੁੰਡੇ ਤੋਂ, ਇਹ ਆਪਾਂ ਉਸੇ ਰੰਗ ਨਾਲ ਸਿੱਧਾ ਬਣਾ ਲਵਾਂਗੇ ਕੁੰਡਾ, ਇੱਕ ਕੁੰਡਾ ਬਣਾ ਦੇਣਾ ਤਿੰਨਾਂ ਦਾ, ਕਿਉਂਕਿ ਆਪਣੇ ਤਿੰਨ ਕੁੰਡੇ ਆ, ਇਹ ਦੋ ਕੁੰਡੇ ਆਪਾਂ ਘਟਾ ਦੇਣੇ ਆ, ਇੱਕ ਕੁੰਡਾ ਆਪਣੇ ਕੋਲ ਰਹਿ ਜੂਗਾ ਜੀ। ਫਿਰ ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਤੇ ਲਾਸਟ ਵਾਲਾ ਕੁੰਡਾ ਆਪਾਂ ਆਪਣੇ ਇਸ ਕਲਰ ਨਾਲ ਬਣਾ ਲਵਾਂਗੇ। ਤੇ ਲਓ ਜੀ, ਆਪਣਾ ਇਸ ਤਰ੍ਹਾਂ ਬਣ ਗਿਆ ਡਿਜ਼ਾਈਨ ਇਹ। ਤੇ ਹੁਣ ਦੇਖੋ ਜੀ, ਆਪਾਂ ਹੁਣ ਆਪਣਾ ਜਿਹੜਾ ਆਪਣਾ ਪਿੰਕ ਕਲਰ ਆਪਾਂ ਇਹ ਲਵਾਂਗੇ, ਇਹਦੇ ਨਾਲ ਆਪਾਂ ਆਹ ਕੁੰਡਾ ਬਣਾ ਲੈਂਦੇ ਹਾਂ, ਕਿਉਂਕਿ ਫਿਰ ਥੋੜ੍ਹਾ ਇੱਧਰੋਂ ਖਿੱਚ ਪੈ ਜੂਗੀ। ਹੁਣ ਆਪਾਂ ਦੇਖੋ ਜੀ, ਆਹ ਕੁੰਡਾ ਚੱਕਾਂਗੇ ਜਿਹੜਾ ਆਪਾਂ ਛੱਡਿਆ ਧਾਗਾ, ਇਹ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਬਾਕੀ ਦੇ ਕੁੰਡੇ ਆਪਾਂ ਇਸ ਰੰਗ ਨਾਲ, ਹੁਣ ਆਪਾਂ ਬਣਾਉਣਾ ਤਾਂ ਇਸ ਨਾਲ ਹੀ ਆਪਣਾ ਜਿਹੜਾ ਬੇਸ ਕਲਰ ਹੈ ਉਹਦੇ ਨਾਲ ਹੀ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲੈਣੇ ਆ। ਹੁਣ ਸਿਲਾਈ ਇੱਥੋਂ ਦੀ ਪਾਵਾਂਗੇ ਇਸ ਧਾਗੇ ਦੇ ਤੇ ਆਹ ਕੁੰਡਾ ਆਪਾਂ ਇਸ ਤਰ੍ਹਾਂ ਕਰਕੇ ਸਿੱਧਾ ਬਣਾ ਲਵਾਂਗੇ।
ਲਾਸਟ ਤੇ ਵੀ ਦੇਖੋ ਜੀ। ਚਲੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ ਸਿਲਾਈ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ ਤੇ ਹੁਣ ਆਪਾਂ ਫਿਰ ਤੋਂ ਡਿਜ਼ਾਈਨ ਸਟਾਰਟ ਕਰਾਂਗੇ। ਫਸਟ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ ਆਪਣਾ ਜਿਹੜਾ ਬੇਸ ਕਲਰ ਆ ਉਹਦੇ ਨਾਲ। ਫਿਰ ਆਪਾਂ ਦੂਸਰਾ ਕਲਰ ਲਵਾਂਗੇ, ਇਹਦੇ ਨਾਲ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਆਪਾਂ ਇਹ ਦੋ ਕੁੰਡਿਆਂ ਤੇ ਬਣਾਉਣਾ ਡਿਜ਼ਾਈਨ। ਫਿਰ ਤੋਂ ਆਪਾਂ ਤਿੰਨ ਕੁੰਡੇ ਸਿੱਧੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਫਿਰ ਤੋਂ ਆਪਾਂ ਇਸ ਕਲਰ ਨਾਲ ਬਣਾ ਲਵਾਂਗੇ, ਕਿਉਂਕਿ ਆਪਣੇ ਆਹ ਜਿਹੜਾ ਬਣਾਉਣਾ ਹੁੰਦਾ ਫਿਰ ਇੱਥੇ ਇਹ ਬਣ ਜਾਂਦਾ। ਜੇ ਆਪਾਂ ਨਹੀਂ ਬਣਾਉਂਦੇ ਤਾਂ ਫਿਰ ਇਹ ਸੋਹਣਾ ਨਹੀਂ ਬਣਦਾ ਇਹ ਲਾਸਟ ਵਾਲਾ ਫੁੱਲ ਜਿਹਾ। ਤੇ ਲਓ ਜੀ, ਆਪਾਂ ਤਿੰਨ ਡਿਜ਼ਾਈਨ ਬਣਾਏ, ਦੇਖੋ ਜੀ ਕਿੰਨੇ ਸੋਹਣੇ ਲੱਗਦੇ ਆ। ਤੇ ਆਪਣਾ ਇਹ ਛੇ ਸਿਲਾਈਆਂ 'ਚ ਕੰਪਲੀਟ ਹੋ ਜਾਂਦਾ ਡਿਜ਼ਾਈਨ ਜੀ ਸਾਰਾ ਬਣ ਕੇ। ਚਾਰ ਸਿਲਾਈਆਂ ਆਪਾਂ ਆਹ ਬਣਾਈਆਂ, ਦੋ ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈ ਜੀ, ਚਾਰ ਸਿਲਾਈਆਂ 'ਚ ਬਣ ਕੇ ਤਿਆਰ ਹੋ ਜਾਂਦਾ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬੱਚਿਆਂ ਵਾਸਤੇ, ਟੋਪੀ, ਕੋਈ ਵੀ ਚੀਜ਼ ਬਣਾ ਸਕਦੇ ਹੋ ਤੁਸੀਂ, ਹਰੇਕ ਚੀਜ਼ ਤੇ ਬਣ ਜੂਗਾ ਜੀ ਇਹ, ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ। ਤੇ ਆਪਣੇ ਚੈਨਲ ਨੂੰ ਜੀ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰੇ ਭੈਣ ਭਰਾਵਾਂ ਅੱਗੇ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।